ਕਹਿੰਦੇ ਵੀ ਮੋ- ਅ, ਨਰਿੰਦਰ Modi ਨੇ ਜਿੰਨੇ ਕੁ ਲੋਕ ਫੜੇ ਨੇ ਜਾਂ ਸਰਕਾਰ ਨੇ ਫੜੇ ਨੇ, ਆਪਦੇ ਐਂਟੀ ਰੱਖ ਲਓ, ਧੱਕਾ ਕੀਤਾ ਰੱਖ ਲਓ, ਕਾਨੂੰਨ ਦੇ ਹਿਸਾਬ ਨਾਲ ਰੱਖ ਲਓ, ਛੱਡਿਆ ਨਹੀਂ ਕੋਈ ਅੱਜ ਤੱਕ।
ਪਹਿਲੀ ਤੇ ਗੱਲ ਭਾਜੀ, Modi ਹਮੇਸ਼ਾ ਜਦੋਂ ਵੀ ਕੋਈ ਕੰਮ ਹੁੰਦਾ ਵਾ, ਈਡੀ ਦਾ ਸਹਾਰਾ ਲੈਂਦਾ ਵਾ। ਈਡੀ ਦੇ ਸਹਾਰੇ ਲੈ ਕੇ ਹੁਣ ਕੇਜਰੀਵਾਲ ਸਾਹਿਬ ਤੇ ਈਡੀ ਪਵਾ ਦਿੱਤੀ ਆ। ਸਾਡੀ ਇੱਕੋ ਆਵਾਜ਼ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਛੱਡਿਆ ਜਾਵੇ।
ਸਰਕਾਰ ਨੇ ਵੀ ਅਗਰ ਹੱਥ ਪਾਏ ਨੇ ਤਾਂ ਤਕੜੇ ਹੀ ਪਾਏ ਹੋਣਗੇ।
ਜਦੋਂ ਵੀ Modi ਬੁਖਲਾਉਂਦਾ ਨਾ, ਉਦੋਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਡੇ ਨੇਤਾ ਨੂੰ ਈਡੀ ਦਾ ਡਰਾਵਾ ਦੇ ਕੇ, ਈਡੀ ਦਾ ਛਾਪਾ ਮਰਵਾ ਕੇ ਅੰਦਰ ਕਰਾਉਂਦਾ ਵਾ। ਅਸੀਂ ਇਹਨਾਂ ਤੋਂ, ਸਾਡੇ ਲੀਡਰ ਦੇ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਇਹਨਾਂ ਦੇ ਈਡੀ ਤੋਂ ਆਪਾਂ ਡਰਨ ਵਾਲੇ ਨਹੀਂ ਆ। ਰੱਜ ਕੇ ਵਿਰੋਧ ਕਰਾਂਗੇ ਉਹਨਾਂ ਦਾ ਤੇ ਆਪਾਂ ਉਹਨਾਂ ਨੂੰ ਛੁਡਾ ਕੇ ਹਟਾਂਗੇ।
ਨਹੀਂ, ਅ, ਤੁਹਾਨੂੰ ਲੱਗਦਾ ਵੀ ਇਹ ਇਹੋ ਜਿਹੇ ਪ੍ਰੋਟੈਸਟ ਨੇ ਜਿਹੜੇ ਇਹ ਇੱਥੇ ਕੀਤੇ ਕੰਮ ਆਉਣਗੇ, ਇਹ ਤੋਂ ਬਾਅਦ ਦਿੱਲੀ ਜਾਣਾ ਪੈ ਸਕਦਾ?
ਜੇ ਦਿੱਲੀ ਵੀ ਜਾਣਾ ਪਿਆ, ਆਪਾਂ ਜਾਵਾਂਗੇ। ਕੋਈ ਪੰਜਾਬ ਦੇ ਵਲੰਟੀਅਰ ਸਾਰੇ ਆਲ ਆਲ ਓਵਰ ਇੰਡੀਆ ਦੇ ਵਲੰਟੀਅਰ ਆਪਾਂ ਦਿੱਲੀ ਜਾ ਕੇ ਧਰਨਾ ਦੇਣ ਨੂੰ ਤਿਆਰ ਆ।
ਕੀ ਕਹਿੰਦੇ ਹੋ ਜੀ ਤੁਸੀਂ, ਅ, ਅ, ਕੀ ਕਾਰਨ ਹੋਏ ਕੇਜਰੀਵਾਲ ਨੂੰ ਚੱਕਣ ਦੇ? ਤੁਹਾਨੂੰ ਲੱਗਦਾ ਵੀ ਹੁਣ ਲੋਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਛੱਡ ਦੇਣਗੇ?
ਦੇਖੋ ਜੀ, ਇਹਨਾਂ ਨੂੰ ਲੋਕ ਸਭਾ ਚੋਣਾਂ ਤੋਂ ਪਹਿਲੇ ਇਹਨਾਂ ਨੂੰ ਛੱਡਣਾ ਹੀ ਪਏਗਾ। ਉਹਦਾ ਕਾਰਨ ਹੈ ਕਿ ਇਸ ਲਈ ਸਾਰਾ ਆਵਾਮ, ਸਾਰਾ ਪੰਜਾਬ, ਸਾਰਾ ਦਿੱਲੀ ਉਹਨਾਂ ਦੇ ਨਾਲ ਹੈ। ਅਸੀਂ ਸਭ ਜਗ੍ਹਾ ਜਾ ਕੇ ਪ੍ਰੋਟੈਸਟ ਕਰਾਂਗੇ। ਅਸੀਂ ਵੱਧ ਤੋਂ ਵੱਧ ਜੇਲ੍ਹਾਂ 'ਚ ਵੀ ਜਾਣਾ ਪਿਆ ਤਾਂ ਵੀ ਜਾਵਾਂਗੇ।
ਸੋਸ਼ਲ ਮੀਡੀਆ ਤੇ ਬਹੁਤ ਵਿਰੋਧ ਹੁੰਦਾ ਹੈ ਆਮ ਆਦਮੀ ਪਾਰਟੀ ਦਾ।
ਗੋਦੀ ਮੀਡੀਆ ਵਿਕਿਆ ਹੋਇਆ ਵਾ ਤੇ ਇਹਦੇ ਕਰਕੇ ਜਦੋਂ ਵੀ ਕੋਈ ਆਮ ਆਦਮੀ ਪਾਰਟੀ ਚੰਗਾ ਕੰਮ ਕਰਦੀ ਆ, ਉਹ ਸਾਹਮਣੇ ਹਾਈਲਾਈਟ ਨਹੀਂ ਕਰਦੀ। ਜਿਹੜੇ ਉਹਨਾਂ ਦਾ ਕੰਮ ਇੱਕ ਬਿੱਲੀ ਵੀ ਮਾਰਦੇ ਆ ਤਾਂ ਵੀ ਉਹ ਸਾਹਮਣੇ ਉਹਨਾਂ ਪੇਸ਼ ਕਰ ਦਿੰਦੇ ਆ।
ਇਹ ਭਗਵੰਤ ਮਾਨ ਨੇ ਅੱਠ ਸੌ ਕਰੋੜ ਰੁਪਇਆ ਲਾਤਾ ਪ- ਪੈਂਫਲੇਟਾਂ ਤੇ, ਉਹ ਹਜੇ ਪ੍ਰਚਾਰ ਹੀ ਨਹੀਂ ਹੋਇਆ।
ਹਾਂਜੀ, ਪ੍ਰਚਾਰ ਤੇ ਵੇਖੋ ਹੁਣ ਕਰ ਹੀ ਰਹੇ ਆ ਨਾ ਆਪਾਂ। ਜਿੱਦਾਂ ਹੁਣ ਲੋਕ ਸਭਾ ਜਾਂ ਲੋਕ ਸਭਾ ਦੀ ਇਲੈਕਸ਼ਨ ਹੋਈਆਂ, ਉਹਦੇ ਪ੍ਰਚਾਰ ਆਪਾਂ ਸਾਰੇ ਹੀ ਰਲ ਮਿਲ ਕੇ ਕਰਨ ਡਏ ਆ।
ਹੁਣ ਤੱਕ ਵੈਸੇ ਸਾਰੇ ਹੀ ਫੈਸਲੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਸੀਂ ਵੇਖਿਆ, ਪੰਜਾਬ ਦੇ ਲੋਕਾਂ ਨੇ ਵੇਖਿਆ, ਵੱਧ ਚੜ੍ਹ ਕੇ ਕੰਮ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ। ਸੱਤਰਾਂ ਸਾਲਾਂ 'ਚ, ਪਚੱਤਰ ਸਾਲਾਂ 'ਚ ਉਹ ਰਵਾਇਤੀ ਸਰਕਾਰਾਂ ਨਹੀਂ ਕਰ ਪਾਈਆਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਸਾਰੇ ਲੋਕ ਜਿੰਨੇ ਹੀ ਆਪਣੀਆਂ ਖੁੱਲੀਆਂ ਅੱਖਾਂ ਦੇ ਨਾਲ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਲੋਕਾਂ ਨੇ ਚੱਪੇ ਚੱਪੇ, ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ ਆ ਕੇ ਵੇਖੇ ਨੇ।
ਤੇ ਹੁਣ ਕੇਜਰੀਵਾਲ ਨੂੰ ਛੁਡਾਉਣ ਦੀ ਕੀ ਰਣਨੀਤੀ ਹੈ? ਤੁਹਾਨੂੰ ਲੱਗਦਾ ਵੀ ਇਹਦਾ ਅਸਰ ਹੋਊਗਾ ਕੋਈ?
ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੈ ਅਰਜ਼ੀ ਲਗਾ ਦਿੱਤੀ ਗਈ ਹੈ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਆ ਸੁਪਰੀਮ ਕੋਰਟ ਦੇ ਜੱਜ ਇਹਦੇ ਤੇ ਫੈਸਲਾ ਦੇਣਗੇ ਤੇ ਅਗਲੀ ਰਣਨੀਤੀ ਕੀ ਆ ਪਾਰਟੀ ਦੀ। ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਰਕਰ ਇੱਥੇ ਇਕੱਠੇ ਹੋਏ ਨੇ ਤੇ ਵੱਧ ਚੜ੍ਹ ਕੇ Modi ਸਰਕਾਰ ਦਾ ਵਿਰੋਧ ਕੀਤਾ ਗਿਆ।
ਸਤਿ ਸ਼੍ਰੀ ਅਕਾਲ, Vasda Punjab ਦੇਖ ਰਹੇ ਹੋ, ਮੈਂ ਗੁਰਪਾਲ ਸਿੰਘ ਬਰਾੜ। ਇੱਥੇ ਕੇਜਰੀਵਾਲ ਜੋ ਗ੍ਰਿਫਤਾਰ ਹੋਏ ਨੇ, ਉਹਨਾਂ ਨੂੰ ਛੁਡਵਾਉਣ ਦੇ ਲਈ ਪ੍ਰੋਟੈਸਟ ਹੋਇਆ ਹੈ ਮੋਹਾਲੀ ਦੇ ਗੁ- ਗੁਰਦੁਆਰਾ ਅੰਬ ਸਾਹਿਬ ਵਿਖੇ। ਤਾਂ ਕੁਝ ਜੋਸ਼ੀਲੇ ਵਰਕਰ ਆਮ ਆਦਮੀ ਪਾਰਟੀ ਦੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕਹਿੰਦੇ ਵੀ ਮੋ- ਅ, ਨਰਿੰਦਰ Modi ਨੇ ਜਿੰਨੇ ਕੁ ਲੋਕ ਫੜੇ ਨੇ ਜਾਂ ਸਰਕਾਰ ਨੇ ਫੜੇ ਨੇ, ਆਪਦੇ ਐਂਟੀ ਰੱਖ ਲਓ, ਧੱਕਾ ਕੀਤਾ ਰੱਖ ਲਓ, ਕਾਨੂੰਨ ਦੇ ਹਿਸਾਬ ਨਾਲ ਰੱਖ ਲਓ, ਛੱਡਿਆ ਨਹੀਂ ਕੋਈ ਅੱਜ ਤੱਕ।
ਪਹਿਲੀ ਤੇ ਗੱਲ ਭਾਜੀ, Modi ਹਮੇਸ਼ਾ ਜਦੋਂ ਵੀ ਕੋਈ ਕੰਮ ਹੁੰਦਾ ਵਾ, ਈਡੀ ਦਾ ਸਹਾਰਾ ਲੈਂਦਾ ਵਾ। ਈਡੀ ਦੇ ਸਹਾਰੇ ਲੈ ਕੇ ਹੁਣ ਕੇਜਰੀਵਾਲ ਸਾਹਿਬ ਤੇ ਈਡੀ ਪਵਾ ਦਿੱਤੀ ਆ। ਇੱਕ ਇਮਾਨਦਾਰ ਤੇ ਇੱਕ ਬੇ- ਬੇਡਰ ਬੰਦਾ ਵਾ ਤੇ ਉਸ ਬੰਦੇ ਨੂੰ ਉਹਨਾਂ ਨੇ ਚੁੱਕ ਕੇ ਜੇਲ੍ਹ ਦੇ ਵਿੱਚ ਪਾ ਦਿੱਤਾ। ਹੁਣ ਇਹ ਸਾਰਾ ਵਲੰਟੀਅਰ ਉਹਨਾਂ ਦੇ ਪਿੱਛੇ ਆ। ਇਹ ਸਾਡੀ ਇੱਕੋ ਆਵਾਜ਼ ਹੈ ਕਿ ਇਹ- ਇਹ ਅਰਵਿੰਦ ਕੇਜਰੀਵਾਲ ਜੀ ਨੂੰ ਛੱਡਿਆ ਜਾਵੇ ਤੇ ਉਹ ਜੋ ਵੀ ਆ ਗੱਲਬਾਤ ਉਹ ਬਹਿ ਕੇ ਕੀਤੀ ਜਾਵੇ।
ਤੁਹਾਡੇ ਮਨੀਸ਼ ਸਿਸੋਦੀਆ ਜੀ ਨੂੰ ਵੀ ਗ੍ਰਿਫਤਾਰ ਕੀਤਾ, ਉਹਨਾਂ ਨੂੰ ਵੀ ਨਹੀਂ ਹਾਲੇ ਤੱਕ ਛੱਡਿਆ, ਸਿਹਤ ਮੰਤਰੀ। ਸੋ ਮਤਲਬ ਤੁਹਾਨੂੰ ਉਮੀਦ ਹੈ ਵੀ ਇਹ- ਇਹ ਜੋ ਕਿਉਂਕਿ ਸਰਕਾਰ ਨੇ ਵੀ ਅਗਰ ਹੱਥ ਪਾਏ ਨੇ ਤਾਂ ਤਕੜੇ ਹੀ ਪਾਏ ਹੋਣਗੇ?
ਜਦੋਂ ਵੀ Modi ਬੁਖਲਾਉਂਦਾ ਨਾ, ਉਦੋਂ ਕੇਜਰੀਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਡੇ ਨੇਤਾ ਨੂੰ ਈਡੀ ਦਾ ਡਰਾਵਾ ਦੇ ਕੇ, ਈਡੀ ਦਾ ਛਾਪਾ ਮਰਵਾ ਕੇ ਅੰਦਰ ਕਰਾਉਂਦਾ ਵਾ। ਅਸੀਂ ਇਹਨਾਂ ਤੋਂ, ਸਾਡੇ ਲੀਡਰ ਦੇ ਆ- ਆਮ ਆਦਮੀ ਪਾਰਟੀ ਦੇ ਵਲੰਟੀਅਰ, ਇਹਨਾਂ ਦੇ ਈਡੀ ਤੋਂ ਆਪਾਂ ਡਰਨ ਵਾਲੇ ਨਹੀਂ ਆ। ਵ- ਰੱਜ ਕੇ ਵਿਰੋਧ ਕਰਾਂਗੇ ਉਹਨਾਂ ਦਾ ਤੇ ਆਪਾਂ ਉਹਨਾਂ ਨੂੰ ਛੁਡਾ ਕੇ ਹਟਾਂਗੇ।
ਨਹੀਂ, ਅ, ਤੁਹਾਨੂੰ ਲੱਗਦਾ ਵੀ ਇਹ ਇਹੋ ਜਿਹੇ ਪ੍ਰੋਟੈਸਟ ਨੇ ਜਿਹੜੇ ਇਹ ਇੱਥੇ ਕੀਤੇ ਕੰਮ ਹੋਣਗੇ, ਇਹ ਤੋਂ ਬਾਅਦ ਦਿੱਲੀ ਜਾਣਾ ਪੈ ਸਕਦਾ?
ਜੇ ਦਿੱਲੀ ਵੀ ਜਾਣਾ ਪਿਆ, ਆਪਾਂ ਜਾਵਾਂਗੇ। ਕੋਈ ਪੰਜਾਬ ਦੇ ਵਲੰਟੀਅਰ ਸਾਰੇ ਆਲ ਆਲ ਓਵਰ ਇੰਡੀਆ ਦੇ ਵਲੰਟੀਅਰ ਆਪਾਂ ਦਿੱਲੀ ਜਾ ਕੇ ਧਰਨਾ ਦੇਣ ਨੂੰ ਤਿਆਰ ਆ।
ਤੇ ਅ, ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੈ, ਕਿਉਂ ਅ, ਚੱਕਿਆ ਗਿਆ? ਲੋਕ ਸਭਾ ਚੋਣਾਂ ਨੇੜੇ ਨੇ ਤਾਂ ਕਰਕੇ?
ਇਹ ਲੋਕ ਸਭਾ ਚੋਣਾਂ ਨੇੜੇ ਆਉਣ ਕਰਕੇ ਉਹਨਾਂ ਨੂੰ ਗ੍ਰਿਫਤ 'ਚ ਲਿਆ ਹੋਇਆ ਹੈ ਕਿ ਜਿਹਦੇ ਕਰਕੇ ਵੀ ਇਹਨਾਂ ਦੇ ਵਲੰਟੀਅਰ ਡਰ ਜਾਣ ਜਾਂ ਪਬਲਿਕ ਇਹਨਾਂ ਦੇ ਅੰਗੇਜ ਹੋਣ। ਸਗੋਂ ਸਾਡਾ ਝੰਡਾ ਬੁਲੰਦ ਰਹੇਗਾ, ਕੇਜਰੀਵਾਲ ਹਮੇ- ਹਰ ਪਾਸੇ, ਹਰ ਆਲ ਓਵਰ ਇੰਡੀਆ ਦੇ ਵਿੱਚ ਜਿੱਤ ਜਿੱਤ ਪ੍ਰਾਪਤ ਕਰੇਗਾ।
ਕੀ ਕਹਿੰਦੇ ਹੋ ਜੀ ਤੁਸੀਂ, ਅ, ਕ- ਕੀ ਕਾਰਨ ਹੋਏ ਕੇਜਰੀਵਾਲ ਨੂੰ ਚੱਕਣ ਦੇ? ਤੁਹਾਨੂੰ ਲੱਗਦਾ ਵੀ ਹੁਣ ਲੋਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਛੱਡ ਦੇਣਗੇ?
ਦੇਖੋ ਜੀ, ਇਹਨਾਂ ਨੂੰ ਲੋਕ ਸਭਾ ਚੋਣਾਂ ਤੋਂ ਪਹਿਲੇ ਇਹਨਾਂ ਨੂੰ ਛੱਡਣਾ ਹੀ ਪਏਗਾ। ਉਹਦਾ ਕਾਰਨ ਹੈ ਕਿ ਇਸ ਲਈ ਸਾਰਾ ਆਵਾਮ, ਸਾਰਾ ਪੰਜਾਬ, ਸਾਰਾ ਦਿੱਲੀ ਉਹਨਾਂ ਦੇ ਨਾਲ ਹੈ। ਅਸੀਂ ਸਭ ਜਗ੍ਹਾ ਜਾ ਕੇ ਪ੍ਰੋਟੈਸਟ ਕਰਾਂਗੇ। ਅਸੀਂ ਵੱਧ ਤੋਂ ਵੱਧ ਜੇਲ੍ਹਾਂ 'ਚ ਵੀ ਜਾਣਾ ਪਿਆ ਤਾਂ ਵੀ ਜਾਵਾਂਗੇ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੱਛਾ, ਔਰ ਇਹ ਤੋਂ ਤੁਹਾਡੇ ਅ, ਜਿਹੜੇ ਅੰਮ੍ਰਿਤਸਰ ਤੋਂ ਐਮਐਲਏ ਨੇ, ਉਹ ਆਏ ਹੋਏ ਨੇ ਸਾਰੇ?
ਹਾਂਜੀ, ਉਹ ਵੀ ਆਏ ਨੇ ਜੀ, ਸਾਰੇ ਐਮਐਲਏ ਆਏ ਅੰਮ੍ਰਿਤਸਰ।
ਸਾਡੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਜਿਨ੍ਹਾਂ ਦੀ ਐਸੀ ਸਾਰੀ ਟੀਮ ਹੈ ਜੀ, ਸਾ- ਉਹਨਾਂ ਤੇ ਸਾਨੂੰ ਮਾਣ ਹੈ ਇੱਕ, ਕਿਉਂਕਿ ਇੱਕ ਇਮਾਨਦਾਰ ਤੇ ਇੱਕ ਉਹ ਸਾਡੇ ਨਾਲ ਸੱਚਾ ਇਨਸਾਨ ਹੈ ਡਾਕਟਰ ਨਿੱਝਰ ਸਾਹਿਬ, ਤੇ ਉਹਨਾਂ ਦੀ ਸੋਚ ਨਾਲ ਅਸੀਂ ਤੁਰਦੇ ਆ।
ਸੋਸ਼ਲ ਮੀਡੀਆ ਤੇ ਬਹੁਤ ਵਿਰੋਧ ਹੁੰਦਾ ਹੈ ਆਮ ਆਦਮੀ ਪਾਰਟੀ ਦਾ।
ਸਰ, ਇਹ ਤੇ ਤੁਹਾਨੂੰ ਪਤਾ ਹੀ ਆ ਵੀ ਜਿਉਂ ਜਿਉਂ ਮਤਲਬ ਕਿ ਸੋਸ਼ਲ ਮੀਡੀਆ ਵੀ ਗੋਦੀ ਮੀਡੀਆ ਵਿਕਿਆ ਆ, ਗੁੱਸਾ ਨਾ ਕਰਨਾ ਸਰ।
ਗੋਦੀ ਮੀਡੀਆ।
ਨਹੀਂ, ਗੋਦੀ ਮੀਡੀਆ ਵਿਕਿਆ ਆ ਵਾ ਤੇ ਇਹਦੇ ਕਰਕੇ ਜਦੋਂ ਵੀ ਕੋਈ ਆਮ ਆਦਮੀ ਪਾਰਟੀ ਚੰਗਾ ਕੰਮ ਕਰਦੀ ਆ, ਉਹ ਸਾਹਮਣੇ ਹਾਈਲਾਈਟ ਨਹੀਂ ਕਰਦੀ। ਜਿਹੜੇ ਉਹਨਾਂ ਦਾ ਕੰਮ ਇੱਕ ਬਿੱਲੀ ਵੀ ਮਾਰਦੇ ਆ ਤਾਂ ਵੀ ਉਹ ਸਾਹਮਣੇ ਉਹਨਾਂ ਪੇਸ਼ ਕਰ ਦਿੰਦੇ ਆ।
ਭਗਵੰਤ ਮਾਨ ਨੇ ਅੱਠ ਸੌ ਕਰੋੜ ਰੁਪਇਆ ਲਾਤਾ ਪੈਂਫਲੇਟਾਂ ਤੇ, ਉਹ ਹਜੇ ਪ੍ਰਚਾਰ ਹੀ ਨਹੀਂ ਹੋਇਆ।
ਹਾਂਜੀ, ਪ੍ਰਚਾਰ ਤੇ ਵੇਖੋ ਹੁਣ ਕਰ ਹੀ ਰਹੇ ਆ ਨਾ ਆਪਾਂ। ਜਿੰਦਾ ਹੁਣ ਲੋਕ ਸਭਾ ਚ ਲੋਕ ਸਭਾ ਦੀ ਇਲੈਕਸ਼ਨ ਹੋਈਆਂ, ਉਹਦੇ ਪ੍ਰਚਾਰ ਆਪਾਂ ਸਾਰੇ ਹੀ ਰਲ ਮਿਲ ਕੇ ਕਰਨ ਡਏ ਆ।
ਨਹੀਂ, ਜਦੋਂ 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 ਇਹੋ ਜਿਹੀ ਗੱਲ ਆਉਂਦੀ ਹੈ ਤੇ ਤੁਸੀਂ ਸਾਥ ਦਿੰਦੇ ਆ। ਜਦੋਂ ਕਿ ਪ- ਸਰਕਾਰ ਥੋੜਾ ਜਿਹਾ ਸਟੈਪ ਗਲਤ ਲੈ ਲੈਂਦੀ ਹੈ, ਉਦੋਂ ਵੀ ਕਿਹਾ ਕਰੋ ਵੀ ਸਾ- ਸਰਕਾਰ ਤੂੰ ਸਾਡੇ ਆਪਦੀ ਖਿਲਾਫ ਦੇ ਸਰਕਾਰ।
ਜਦੋਂ ਉਹਦਾ ਵੀ ਆਪਾਂ ਨੂੰ ਕੋਈ ਅ, ਅ, ਬਾਹਰ ਆਏਗਾ ਭਗਵੰਤ ਮਾਨ ਦਾ, ਤੇ ਉਦੋਂ ਉਹਨਾਂ ਨੇ ਵੀ ਆਪਾਂ ਕਰਾਂਗੇ, ਕਿਹੜੀ ਗੱਲ ਆ।
ਵੀ ਹਜੇ ਤੱਕ ਸਾਰੇ ਫੈਸਲੇ ਸਹੀ ਲਏ ਆ ਸਰਕਾਰ ਲਏ।
ਹੁਣ ਤੱਕ ਵੈਸੇ ਸਾਰੇ ਹੀ ਫੈਸਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅਸੀਂ ਵੇਖਿਆ, ਪੰਜਾਬ ਦੇ ਲੋਕਾਂ ਨੇ ਵੇਖਿਆ, ਵੱਧ ਚੜ ਕੇ ਕੰਮ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ। ਸਤਾਰਾਂ ਸਾਲਾਂ 'ਚ, ਪਚੱਤਰ ਸਾਲਾਂ 'ਚ ਉਹ ਰਵਾਇਤੀ ਸਰਕਾਰਾਂ ਨਹੀਂ ਕਰ ਪਾਈਆਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਸਾਰੇ ਲੋਕ ਜਿੰਨੇ ਹੀ ਆਪਣੀਆਂ ਖੁੱਲੀਆਂ ਅੱਖਾਂ ਦੇ ਨਾਲ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਲੋਕਾਂ ਨੇ ਚੱਪੇ ਚੱਪੇ, ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ ਆ ਕੇ ਵੇਖੇ ਨੇ। ਹਾਂਜੀ,
ਤੇ ਹੁਣ ਕੇਜਰੀਵਾਲ ਨੂੰ ਛੁਡਾਉਣ ਦੀ ਕੀ ਰਣਨੀਤੀ ਹੈ? ਤੁਹਾਨੂੰ ਲੱਗਦਾ ਵੀ ਇਹਦਾ ਅਸਰ ਹੋਊਗਾ ਕੋਈ?
ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੈ ਅਰਜੀ ਲਗਾ ਦਿੱਤੀ ਗਈ ਹੈ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਆ ਸੁਪਰੀਮ ਕੋਰਟ ਦੇ ਜੱਜ ਇਹਦੇ ਤੇ ਫੈਸਲਾ ਦੇਣਗੇ ਤੇ ਅਗਲੀ ਰਣਨੀਤੀ ਕੀ ਆ ਪਾਰਟੀ ਦੀ। ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਰਕਰ ਇੱਥੇ ਇਕੱਠੇ ਹੋਏ ਨੇ ਤੇ ਵੱਧ ਚੜ ਕੇ ਮੋਦੀ ਸਰਕਾਰ ਦਾ ਵਿਰੋਧ ਕੀਤਾ ਗਿਆ।
ਮੋਦੀ ਨਹੀਂ ਚੱਕਿਆ, ਈਡੀ ਨੇ ਚੱਕਿਆ, ਤਾਂ ਫਿਰ ਮੋਦੀ ਕਾਹਤੋਂ ਕਹਿੰਦੇ ਹੋ ਤੁਸੀਂ?
ਈਡੀ ਸਰਕਾਰ, ਈ ਵੇਖੋ, ਮੋਦੀ ਹੀ, ਈਡੀ ਜਿਹੜੀ ਹੈ ਮੋਦੀ ਦੀ ਜੇਬ ਦੇ ਵਿੱਚ ਆ। ਜਦੋਂ ਉਹ ਪੱਤਾ ਖੇਡਦਾ, ਈਡੀ ਨੂੰ ਬਾਹਰ ਕੱਢਦਾ ਤੇ ਕਾਫੀ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਨੇ ਉਹਨਾਂ ਨੇ ਅੰਦਰ ਦੇ ਦਿੱਤੇ ਨੇ, ਜੋ ਕਿ ਨਿਰਦੋਸ਼ ਨੇ।
ਈਡੀ ਕੀ?
ਜਦੋਂ ਪਹਿਲਾਂ ਵਾਲੇ ਨੇ ਛੱਡੇ ਤਾਂ ਹੁਣ ਵਾਲੇ ਕਿਵੇਂ ਛੱਡ ਦੇਣਗੇ?
ਵੇਖੋ ਜੀ, ਅਰਵਿੰਦ ਕੇਜਰੀਵਾਲ ਉਹ ਕੇਜਰੀਵਾਲ ਨਹੀਂ ਆ, ਉਹ ਇੱਕ ਸੋਚ ਵਾ, ਉਹ ਇੱਕ ਏਜੰਡਾ ਵਾ ਆਦਮ ਆਮ ਆਦਮੀ ਪਾਰਟੀ ਦਾ। ਇਹ ਮੋਦੀ ਸਰਕਾਰ, ਬੀਜੇਪੀ ਸਰਕਾਰ ਦੀ ਇੱਕ ਘਬਰਾਹਟ ਵਾ ਕਿ ਉਹਨਾਂ ਨੂੰ ਹਾਰ ਨਜ਼ਰ ਆ ਰਹੀ ਆ ਹੁਣ, ਤੇ ਇਹ ਜਿਹੜੇ ਪਰਕੰਡੇ ਉਹ ਬਣਾ ਰਹੇ ਨੇ, ਉਹਨਾਂ ਨੂੰ ਇਹ ਤੋਂ ਬਚਣਾ ਚਾਹੀਦਾ ਵਾ।
ਇਹ ਕੇਜਰੀਵਾਲ ਉਹਨਾਂ ਦਾ ਸਾਰੇ ਦੇਸ਼ ਦੇ ਵਿੱਚ ਕੀ ਹਾਰ ਦਾ ਕਾਰਨ ਬਣ ਸਕਦਾ? ਕਿੱਥੋਂ ਕਿੱਥੋਂ ਹਾਰ ਨਜ਼ਰ ਆ ਰਹੀ ਹੈ?
ਨਹੀਂ ਜੀ, ਕਿ ਹਾਰ ਬੀਜੇਪੀ ਨੂੰ ਹਾਰ ਨਜ਼ਰ ਆ ਰਹੀ ਆ
ਕਿਹੜੀ ਜਗ੍ਹਾ ਤੋਂ? ਕੇਜਰੀਵਾਲ ਹੁਣ ਸ- ਅਠਾਈ ਸਟੇਟਾਂ ਨੂੰ ਤਾਂ ਪ- ਪ੍ਰਭਾਵਿਤ ਕਰਦਾ ਨਹੀਂ, ਸਟੇਟ ਤਾਂ ਦੋਵਾਂ ਚ ਜ- ਜ-
ਪੰਜਾਬ 'ਚ ਪਹਿਲੀ ਵਾਰ ਹੋਇਆ ਵਾ ਕਿ ਰਿਕਾਰਡ ਤੋੜ ਸਰਕਾਰ ਬਣੀ ਆ, ਬਾਨਵੇਂ, ਇੱਕ ਸੌ ਸਤਾਰਾਂ ਚੋਂ ਬਾਨਵੇਂ।
ਪੰਜਾਬ ਤੋਂ ਤਾਂ ਪਹਿਲਾਂ ਹੀ ਨਹੀਂ ਆਸ ਮੋਦੀ ਨੂੰ, ਪੰਜਾਬ 'ਚੋਂ ਤਾਂ ਸੀਟਾਂ ਪਹਿਲਾਂ ਹੀ ਨਹੀਂ ਆਉਂਦੀਆਂ, ਦਿੱਲੀ 'ਚ ਉਹਨਾਂ ਦੀਆਂ ਆਉਂਦੀਆਂ, ਫਿਰ ਉਹਨਾਂ ਨੂੰ ਕੀ ਲੱਗਦਾ ਵੀ ਕੇਜਰੀਵਾਲ ਨੇ ਕੀ ਇਫੈਕਟ ਕਰ ਦੇਣਾ ਉਹਨਾਂ ਦਾ?
ਮੋਦੀ ਨੂੰ ਪੂਰਾ ਡਰ ਵਾ ਕੇਜਰੀਵਾਲ ਸਾਹਿਬ ਤੋਂ, ਤਾਂ ਕਰਕੇ ਇਹ ਸਾਰਾ ਕੰਮ ਉਹਨਾਂ ਕੀਤਾ ਵਾ। ਇਹ ਸਾਰੇ ਤੁਸੀਂ ਮੀਡੀਆ ਸਾਰਾ ਕੁਝ ਜਾਣਦੇ ਜੇ।
ਹਾਂਜੀ, ਜਦੋਂ ਆਪਾਂ ਕ- ਪੰਜਾਬ ਦੇ ਵਿੱਚ ਵਧੀਆ ਸਰਕਾਰ ਬਣੀ ਹੈ ਜੀ, ਬਾਨਵੇਂ ਐਮਐਲਏ ਜਿਤਾਏ ਆ ਅੱਜ ਉਸ ਤਰੀਕੇ।
ਬੋਲਦੇ ਤਾਂ ਜਦੋਂ ਦੋ ਤਿੰਨ ਜਾਣੇ ਹੀ ਆ, ਬਾਨਵੇਂ ਬੋਲਦੇ ਤਾਂ ਹੈ ਨਹੀਂ, ਚੁੱਪ ਹੀ ਰਹਿੰਦੇ ਆ।
ਨਹੀਂ ਜੀ, ਸਾਰੇ ਬੋਲਦੇ ਆ ਜੀ।
ਜਦੋਂ ਕਿ ਸਰਕਾਰ ਦੇ ਖਿਲਾਫ ਜਦੋਂ ਕੋਈ ਗੱਲ ਆਉਂਦੀ ਆ, ਆਵਾਮ ਬੋਲਦੀ ਆ, ਉਦੋਂ ਸਰ- ਚੁੱਪ ਰਹਿ ਜਾਂਦੇ ਨੇ ਮੋ- ਸਾਰੇ ਐਮਐਲਏ।
ਨਹੀਂ ਜੀ, ਸਾਰੇ ਬੋਲਦੇ ਨੇ, ਬਾਨਵੇਂ ਦੇ ਬਾਨਵੇਂ ਹੀ ਬੋਲਣ ਵਾਲੇ ਨੇ ਔਰ ਨਿਰਧੜਕ ਆਗੂ ਆ ਜੀ। ਸਾਡੇ ਜੋ ਆਮ ਆਦਮੀ ਦੇ ਵਲੰਟੀਅਰ ਆ, ਉਹ ਵੀ ਨਿਰਧੜਕ ਨੇ। ਅੱਜ ਵੀ ਅਸੀਂ ਡਟ ਕੇ ਕੇਜਰੀਵਾਲ ਜੀ ਦੇ ਨਾਲ ਖੜੇ ਆ ਤੇ ਖੜੇ ਰਹਾਂਗੇ ਜੀ।
ਅ, ਜੇ ਮੈਂ ਗੱਲ ਕਰਾਂ, ਜੇ ਇੱਕ ਕੇਜਰੀਵਾਲ ਨਹੀਂ ਹੈ, ਮੈਂ ਵੀ ਖੁਦ ਕੇਜਰੀਵਾਲ ਆਪਣੇ ਆਪ ਨੂੰ ਕਹਿਣੀ ਆ।
ਤੇ ਜੇ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਨਰਿੰਦਰ ਮੋਦੀ ਜੀ ਨੇ ਈਡੀ ਦੀ ਜਿਹੜੀ ਸੀਬੀਆਈ ਦੀ ਰਿਪੋ- ਆਪਣੇ ਰੇਡ ਮਾਰੀ ਹੋਈ, ਦੋ ਸਾਲ ਤੋਂ ਰੇਡ ਮਰਵਾ ਰਹੇ ਆ, ਉਹਨਾਂ ਨੂੰ ਹੁਣ ਖਤਰਾ ਹੋਇਆ ਪਿਆ ਕਿ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਐਮਪੀ ਜਿੱਤਣ ਵਾਲੇ ਸਰਕਾਰ, ਚਲੋ ਕੋਈ ਗੱਲ ਨਹੀਂ, ਕਿੰਨਾ ਦੀ ਮਰਜ਼ੀ, ਅਸੀਂ ਕੋਈ ਜਿੱਤਣ ਨਹੀਂ ਆਏ ਹੈਗੇ। ਕੇਜਰੀਵਾਲ ਸਰ ਇਹੋ ਜਿਹੇ ਇਨਸਾਨ ਆ, ਬਹੁਤ ਇਮਾਨਦਾਰ ਹੈ। ਦੋ ਸਾਲ ਤੋਂ ਜਦੋਂ ਈਡੀ ਦੀ ਰੇਡ ਮਾਰ ਰਹੀ ਸੀਗੀ, ਐਸ ਸੀਬੀਆਈ ਕਰ ਰਹੇ ਸੀਗੇ, ਹੁਣ ਤੱਕ ਉਹਨਾਂ ਨੂੰ ਕੁਝ ਨਹੀਂ ਮਿਲਿਆ। ਹੁਣ ਐਂਡ 'ਚ ਕੁਛ ਨਾ ਕੁਛ ਉਹਨਾਂ ਦੀ ਸਰਕਾਰ ਆ, ਉਹ ਆ ਪ੍ਰਧਾਨ ਮੰਤਰੀ ਆ, ਕੁਝ ਵੀ ਕਰ ਸਕਦੇ ਆ ਉਹ, ਕੋਈ ਕਿਤੋਂ ਸਾਨੂੰ ਵੀ ਹੱਥ ਖੜੇ ਲਵਾ ਸਕਦੇ ਆ ਉਹ।
ਅਸੀਂ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਰਾਜਨੀਤੀ ਸਿਖਾਉਣ ਆਏ ਆ।
ਇਹੋ ਜਿਹੀ
ਅਤੇ ਇਹਨਾਂ ਈਡੀਆਂ ਫੀਡੀਆਂ ਤੋਂ ਅਸੀਂ ਨਹੀਂ ਡਰਦੇ ਹੈਗੇ, ਨਾ ਸਾਡੇ ਕੇਜਰੀਵਾਲ ਜੀ ਡਰਨ, ਧੜਕਾਂਗੇ, ਇਸੇ ਤਰੀਕੇ ਨਾਲ ਹੀ ਚੱਲੂਗਾ। ਇਹ ਝੂਠੇ ਜਿਹੜੇ ਪਰਚੇ ਪਾਏ ਜਾ ਰਹੇ ਨੇ, ਇਹਨਾਂ ਪਰਚਿਆਂ ਦਾ ਕੋਈ ਫਾਇਦਾ ਨਹੀਂ। ਲੋਕ ਜੋ ਅੱਜ ਇਸ ਚੀਜ਼ ਤੋਂ ਜਾਣੂ ਹੋ ਚੁੱਕੇ ਨੇ
ਜੇ ਲੋਕ ਕਹਿੰਦੇ ਵੀ ਜੇ ਕੇਜਰੀਵਾਲ ਤੁਹਾਡਾ ਬਹੁਤ ਵਧੀਆ ਲੀਡਰ ਹੈ, ਤਕੜਾ ਪਾਵਰਫੁਲ ਲੀਡਰ ਹੈ, ਤਾਂ ਉਹ ਚੱਕਣ ਵਾਲਾ ਵੀ Modi ਹੈ ਫਿਰ।
ਤੇ Modi ਨੂੰ ਚੱਕਣ ਵਾਲੀ ਵੀ ਤਾਂ ਪਬਲਿਕ ਹੈ ਜੀ। ਜੇ Modi ਇਸ ਤਰੀਕੇ ਦੇ ਝੂਠੇ ਪਾ ਕੇ ਪਰਚੇ ਚੱਕੂਗਾ ਤਾਂ Modi ਵੀ ਚੱਕਿਆ ਜਾਊ, ਕਿਉਂਕਿ ਇਹ ਲੋਕ ਲੋਕ ਨੀਤੀ ਹੈ ਜੀ।
ਅਡਾਨੀ
ਜਿਹੜੇ ਜੀ ਇੱਕ ਜਿਹੜੇ ਜੀ ਸੰਘਰਸ਼ ਕਰਨ ਵਾਲੇ ਉਹਨਾਂ ਨਾਲ ਇਸੇ ਤਰ੍ਹਾਂ ਹੀ ਹੋਇਆ ਪਹਿਲਾਂ ਵੀ ਤੇ ਹੁਣ ਵੀ। ਅਸੀਂ ਤਾਂ ਜੋ ਤਾਨਾਸ਼ਾਹ ਸਰਕਾਰ ਹੈ ਬੀਜੇਪੀ ਦੀ, ਇਹ ਨਿੰਦਣਯੋਗ ਸਰਕਾਰ ਹੈ, ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ ਕਿਉਂਕਿ ਇਹ ਇੱਕ
ਪੰਜਾਬ 'ਚ ਜਦੋਂ ਟੀਚਰ ਕੁੱਟੇ ਜਾਂਦੇ ਆ ਤੁਹਾਡੀ ਸਰਕਾਰ 'ਚ, ਉਦੋਂ ਕਿਉਂ ਨਹੀਂ ਇਕੱਠ ਕਰਦੇ ਤੁਸੀਂ?
ਸਰ, ਟੀਚਰਾਂ ਦੀ ਦੇਖੋ ਭਰਤੀ ਸਾਡੇ ਕੀਤੀ ਗਈ ਹੈ ਬਿਆਲੀ ਹਜ਼ਾਰ ਤੋਂ ਵੱਧ ਨੌ।
ਕੁੱਟਦੇ ਕਾਹਤੋਂ ਆ?
ਇਹ ਤਾਂ ਜੀ ਕੁੱਟਣ ਵਾਲੀ ਗੱਲ ਕੀ ਹੈ, ਜਦੋਂ ਕੋਈ ਵੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਸਾਡੀ।
ਕਿਸੇ ਨੇ ਨਹੀਂ ਕੁੱਟੇ, ਕੌਣ ਕਹਿੰਦਾ ਕੁੱਟਿਆ ਸੀ? ਦੇਖੋ ਜਦੋਂ ਵੀ ਧਰਨੇ ਲੱਗਦੇ, ਦੇਖੋ ਧਰਨੇ ਲੱਗਦੇ ਆ ਜਦੋਂ
ਇਹ ਤਾਂ ਫੇਰ ਉਹੀ ਵਿਰੋਧੀਆਂ ਦੀਆਂ ਕੋਝੀਆਂ ਚਾਲਾਂ ਨੇ ਜੀ।
ਤੁਸੀਂ ਧਰਨਿਆਂ ਦੀ ਸਰਕਾਰ 'ਚੋਂ ਨਿਕਲੇ ਆ, ਧਰਨੇ ਵਾਲਿਆਂ ਨੂੰ ਕੁੱਟਦੇ ਹੋ।
ਨਹੀਂ ਨਹੀਂ ਜੀ, ਬਿਲਕੁਲ ਨਹੀਂ ਜੀ, ਕੋਈ ਕੁੱਟਮਾਰ ਨਹੀਂ ਹੋਈ। ਜੋ ਅੱਜ ਪੰਜਾਬ ਸਰਕਾਰ ਨੌਕਰੀਆਂ ਦੇ ਰਹੀ ਆ ਤਾਂ ਬਹੁਤ ਵੰਡ ਹੋਈ ਆ, ਇੰਨੀ ਕਿਸੇ ਸਰਕਾਰ ਨੇ ਵੰਡ ਨਹੀਂ ਕੀਤੀ।
ਬਿਲਕੁਲ ਵੀ ਨਹੀਂ ਕੁੱਟਿਆ।
ਇਹ ਤਾਂ ਮੰਨਣ ਵਾਲੀ ਗੱਲ ਹੈ, ਕੰਮ ਬਹੁਤ ਹੋਏ।
ਖੁਸ਼ ਹੈ ਜੀ, ਆਮ ਵਰਗ ਵੀ ਖੁਸ਼ ਹੈ, ਗਰੀਬ ਮਜ਼ਦੂਰ ਵਰਗ ਵੀ ਖੁਸ਼ ਹੈ।
ਬਿਜਲੀ ਦਾ ਬਿੱਲ ਨਹੀਂ ਆਉਂਦਾ, ਇਹ ਗੱਲ ਵੀ ਕਈ ਚੀਜ਼ਾਂ ਹੈਗੀਆਂ ਨੇ ਕੰਮ।
ਸਰ ਸਰ ਪਤਾ ਕੀ ਗੱਲ ਹੈ, ਦੇਖੋ ਜਿੰਨੇ ਕੋਟੇ ਦੇ ਵਿੱਚ ਨੌਕਰੀਆਂ ਸੀ ਉਹ ਦੇ ਦਿੱਤੀਆਂ, ਹੁਣ ਦੁਬਾਰਾ ਫੇਰ ਯਾਰ ਜਿੰਨੇ ਵੀ ਹੈਗੇ ਅਦਾਰੇ ਉਹ ਭਗਵੰਤ ਮਾਨ ਜੀ ਦੇ ਮਗਰ ਪਾ ਜਾਏ ਪਾਏ ਜਾ ਰਹੇ ਆ ਜਾਣ ਬੁੱਝ ਕੇ।
ਸੋ ਇਹ ਲੋਕ ਨੇ, ਜੋਸ਼ੀਲੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਕਹਿੰਦੇ ਕੇਜਰੀਵਾਲ ਜੀ ਕੋਈ ਆਮ ਬੰਦਾ ਨਹੀਂ ਹੈ, ਉਹ ਸੋਚ ਹੈ ਤੇ ਹਰ ਕੋਈ ਮੈਂ ਵੀ ਕੇਜਰੀਵਾਲ ਕਹਿ ਕੇ ਇੱਥੇ ਪ੍ਰਦਰਸ਼ਨ ਕਰ ਰਿਹਾ। ਕੈਮਰਾਮੈਨ ਯਾਸਿਰ ਦੇ ਨਾਲ ਮੈਂ ਗੁਰਪਾਲ ਸਿੰਘ ਬਰਾੜ, ਮੋਹਾਲੀ।